ਗਰਮੀ ਦੀ ਛੁੱਟੀਆਂ ਤੋਂ ਬਾਅਦ ਸਕੂਲ ਖੁੱਲ੍ਹ ਗਏ ਹੈਗੇ ਆ। ਬੱਚੇ ਅੱਜ ਸਵੇਰੇ ਹੀ ਆਪਣਾ ਬਸਤਾ ਲੈ ਕੇ, ਪਾਣੀ ਦੀ ਬੋਤਲ ਲੈ ਕੇ ਸਕੂਲ ਦੇ ਵਿੱਚ ਆਉਂਦੇ ਹੋਏ ਨਜ਼ਰ ਆਏ ਹੈਗੇ ਆ। ਸਕੂਲ ਦੇ ਵਿੱਚ ਜਦੋਂ ਆਏ ਤਾਂ ਬੱਚਿਆਂ ਨਾਲ ਗੱਲਬਾਤ ਵੀ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਗਰਮੀਆਂ ਦੀ ਛੁੱਟੀਆਂ ਦੇ ਵਿੱਚ ਉਹ ਬਾਹਰ ਵੀ ਗਏ ਹੈਗੇ ਸੀਗੇ, ਘਰੇ ਉਹਨਾਂ ਨੇ ਪੜ੍ਹਾਈ ਵੀ ਕੀਤੀ ਹੈਗੀ ਸੀਗੀ, ਕਿਤੇ ਵੱਖ-ਵੱਖ ਥਾਵਾਂ ਤੇ ਵੀ ਬੱਚੇ ਜਿਹੜੇ ਆ ਉਹ ਗਏ ਹੈਗੇ ਸੀਗੇ। ਤਾਂ ਅੱਜ 1 ਤਰੀਕ ਹੈ ਔਰ ਸਕੂਲ ਖੁੱਲ੍ਹ ਚੁੱਕੇ ਹੋਏ ਆ ਔਰ ਸਕੂਲਾਂ ਦੇ ਵਿੱਚ ਬੱਚੇ ਆ ਗਏ ਹੋਏ ਆ। ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਇਹ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆ, ਲੜਕਿਆਂ ਦਾ ਸਕੂਲ ਖੁੱਲ੍ਹਾ ਹੋਇਆ, ਬੱਚੇ ਪੜ੍ਹਦੇ ਹੋਏ ਨਜ਼ਰ ਆਉਂਦੇ ਹੈਗੇ ਆ। ਇਸ ਪਾਸੇ ਲੜਕੀਆਂ ਦਾ ਸਕੂਲ ਹੈਗਾ ਔਰ ਸਵੇਰੇ ਜਿਹੜੇ ਬੱਚੇ ਸਕੂਲ ਜਾ ਰਹੇ ਹੈਗੇ ਸੀਗੇ, ਚਾਹੇ ਉਹ ਸਰਕਾਰੀ ਸਕੂਲ 'ਚ ਚਾਹੇ ਉਹ ਪ੍ਰਾਈਵੇਟ ਸਕੂਲ, ਤੇ ਬੱਚਿਆਂ ਦੇ ਚਿਹਰੇ ਦੇ ਉੱਤੇ ਵੀ ਖੁਸ਼ੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈਗੀ ਸੀ, ਕਿਉਂਕਿ ਕਾਫੀ ਦਿਨਾਂ ਬਾਅਦ ਜਿਹੜੇ ਸਕੂਲ ਨੇ ਉਹ ਖੁੱਲ੍ਹੇ ਹੈਗੇ ਆ ਔਰ ਬੱਚੇ ਸਕੂਲ ਦੇ ਵਿੱਚ ਪਹੁੰਚੇ ਆ ਔਰ ਸਕੂਲ ਦੇ ਵਿੱਚ ਪੜ੍ਹਦੇ ਹੋਏ ਨਜ਼ਰ ਆ ਰਹੇ ਹੈਗੇ ਆ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ। ਗਰਮੀ ਦੀ ਛੁੱਟੀਆਂ ਤੋਂ ਬਾਅਦ ਸਕੂਲ ਖੁੱਲ੍ਹ ਗਏ ਹੈਗੇ ਆ। ਬੱਚੇ ਅੱਜ ਸਵੇਰੇ ਹੀ ਆਪਣਾ ਬਸਤਾ ਲੈ ਕੇ, ਪਾਣੀ ਦੀ ਬੋਤਲ ਲੈ ਕੇ ਸਕੂਲ ਦੇ ਵਿੱਚ ਆਉਂਦੇ ਹੋਏ ਨਜ਼ਰ ਆਏ ਹੈਗੇ ਆ। ਸਕੂਲ ਦੇ ਵਿੱਚ ਜਦੋਂ ਆਏ ਤਾਂ ਬੱਚਿਆਂ ਨਾਲ ਗੱਲਬਾਤ ਵੀ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਗਰਮੀਆਂ ਦੀ ਛੁੱਟੀਆਂ ਦੇ ਵਿੱਚ ਉਹ ਬਾਹਰ ਵੀ ਗਏ ਹੈਗੇ ਸੀਗੇ, ਘਰੇ ਉਹਨਾਂ ਨੇ ਪੜ੍ਹਾਈ ਵੀ ਕੀਤੀ ਹੈਗੀ ਸੀਗੀ, ਕਿਤੇ ਵੱਖ-ਵੱਖ ਥਾਵਾਂ ਤੇ ਵੀ ਬੱਚੇ ਜਿਹੜੇ ਆ ਉਹ ਗਏ ਹੈਗੇ ਸੀਗੇ। ਤਾਂ ਅੱਜ 1 ਤਰੀਕ ਹੈ ਔਰ ਸਕੂਲ ਖੁੱਲ੍ਹ ਚੁੱਕੇ ਹੋਏ ਆ ਔਰ ਸਕੂਲਾਂ ਦੇ ਵਿੱਚ ਬੱਚੇ ਆ ਗਏ ਹੋਏ ਆ। ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਇਹ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆ, ਲੜਕਿਆਂ ਦਾ ਸਕੂਲ ਖੁੱਲ੍ਹਾ ਹੋਇਆ, ਬੱਚੇ ਪੜ੍ਹਦੇ ਹੋਏ ਨਜ਼ਰ ਆਉਂਦੇ ਹੈਗੇ ਆ। ਇਸ ਪਾਸੇ ਲੜਕੀਆਂ ਦਾ ਸਕੂਲ ਹੈਗਾ ਔਰ ਸਵੇਰੇ ਜਿਹੜੇ ਬੱਚੇ ਸਕੂਲ ਜਾ ਰਹੇ ਹੈਗੇ ਸੀਗੇ, ਚਾਹੇ ਉਹ ਸਰਕਾਰੀ ਸਕੂਲ 'ਚ ਚਾਹੇ ਉਹ ਪ੍ਰਾਈਵੇਟ ਸਕੂਲ, ਤੇ ਬੱਚਿਆਂ ਦੇ ਚਿਹਰੇ ਦੇ ਉੱਤੇ ਵੀ ਖੁਸ਼ੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈਗੀ ਸੀ, ਕਿਉਂਕਿ ਕਾਫੀ ਦਿਨਾਂ ਬਾਅਦ ਜਿਹੜੇ ਸਕੂਲ ਨੇ ਉਹ ਖੁੱਲ੍ਹੇ ਹੈਗੇ ਆ ਔਰ ਬੱਚੇ ਸਕੂਲ ਦੇ ਵਿੱਚ ਪਹੁੰਚੇ ਆ ਔਰ ਸਕੂਲ ਦੇ ਵਿੱਚ ਪੜ੍ਹਦੇ ਹੋਏ ਨਜ਼ਰ ਆ ਰਹੇ ਹੈਗੇ ਆ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ। ਗਰਮੀ ਦੀ ਛੁੱਟੀਆਂ ਤੋਂ ਬਾਅਦ ਸਕੂਲ ਖੁੱਲ੍ਹ ਗਏ ਹੈਗੇ ਆ। ਬੱਚੇ ਅੱਜ ਸਵੇਰੇ ਹੀ ਆਪਣਾ ਬਸਤਾ ਲੈ ਕੇ, ਪਾਣੀ ਦੀ ਬੋਤਲ ਲੈ ਕੇ ਸਕੂਲ ਦੇ ਵਿੱਚ ਆਉਂਦੇ ਹੋਏ ਨਜ਼ਰ ਆਏ ਹੈਗੇ ਆ। ਸਕੂਲ ਦੇ ਵਿੱਚ ਜਦੋਂ ਆਏ ਤਾਂ ਬੱਚਿਆਂ ਨਾਲ ਗੱਲਬਾਤ ਵੀ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਗਰਮੀਆਂ ਦੀ ਛੁੱਟੀਆਂ ਦੇ ਵਿੱਚ ਉਹ ਬਾਹਰ ਵੀ ਗਏ ਹੈਗੇ ਸੀਗੇ, ਘਰੇ ਉਹਨਾਂ ਨੇ ਪੜ੍ਹਾਈ ਵੀ ਕੀਤੀ ਹੈਗੀ ਸੀਗੀ, ਕਿਤੇ ਵੱਖ-ਵੱਖ ਥਾਵਾਂ ਤੇ ਵੀ ਬੱਚੇ ਜਿਹੜੇ ਆ ਉਹ ਗਏ ਹੈਗੇ ਸੀਗੇ। ਤਾਂ ਅੱਜ 1 ਤਰੀਕ ਹੈ ਔਰ ਸਕੂਲ ਖੁੱਲ੍ਹ ਚੁੱਕੇ ਹੋਏ ਆ ਔਰ ਸਕੂਲਾਂ ਦੇ ਵਿੱਚ ਬੱਚੇ ਆ ਗਏ ਹੋਏ ਆ। ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਇਹ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆ, ਲੜਕਿਆਂ ਦਾ ਸਕੂਲ ਖੁੱਲ੍ਹਾ ਹੋਇਆ, ਬੱਚੇ ਪੜ੍ਹਦੇ ਹੋਏ ਨਜ਼ਰ ਆਉਂਦੇ ਹੈਗੇ ਆ। ਇਸ ਪਾਸੇ ਲੜਕੀਆਂ ਦਾ ਸਕੂਲ ਹੈਗਾ ਔਰ ਸਵੇਰੇ ਜਿਹੜੇ ਬੱਚੇ ਸਕੂਲ ਜਾ ਰਹੇ ਹੈਗੇ ਸੀਗੇ, ਚਾਹੇ ਉਹ ਸਰਕਾਰੀ ਸਕੂਲ 'ਚ ਚਾਹੇ ਉਹ ਪ੍ਰਾਈਵੇਟ ਸਕੂਲ, ਤੇ ਬੱਚਿਆਂ ਦੇ ਚਿਹਰੇ ਦੇ ਉੱਤੇ ਵੀ ਖੁਸ਼ੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈਗੀ ਸੀ, ਕਿਉਂਕਿ ਕਾਫੀ ਦਿਨਾਂ ਬਾਅਦ ਜਿਹੜੇ ਸਕੂਲ ਨੇ ਉਹ ਖੁੱਲ੍ਹੇ ਹੈਗੇ ਆ ਔਰ ਬੱਚੇ ਸਕੂਲ ਦੇ ਵਿੱਚ ਪਹੁੰਚੇ ਆ ਔਰ ਸਕੂਲ ਦੇ ਵਿੱਚ ਪੜ੍ਹਦੇ ਹੋਏ ਨਜ਼ਰ ਆ ਰਹੇ ਹੈਗੇ ਆ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।